ਚਲੋ ਚਲੋ ਕਰਾਂ ਜੀ। sat sri akal ji, ਹੋਰ ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? I hope ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਲੋ ਜੀ, ਸੋਮਵਾਰ ਦਾ ਦਿਨ ਆ। ਹੁਣ ਅਸੀਂ ਚੱਲੇ ਸੀਗੇ ਕਲੇਰ ਸਾਬ ਦਾ ਆਪਰੇਸ਼ਨ ਕਰਾਉਣ, 9 ਵਜੇ ਦਾ ਟਾਈਮ ਆ। ਚਲੋ ਜੀ, ਹੁਣ ਉੱਥੇ ਜਾ ਕੇ ਮਿਲਦੇ ਤੁਹਾਨੂੰ, ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਗਏ। ਕੰਮ ਕਾਰ ਨਹੀਂ ਖਤਮ ਨਹੀਂ ਹੁੰਦੇ ਘਰ ਦੇ। ਚਲੋ ਜੀ, ਉੱਥੇ ਜਾ ਕੇ ਮਿਲਦੇ, ਦੇਖਦੇ ਵਾਹਿਗੁਰੂ ਜੀ ਕਰਨ ਸਭ ਕੁਝ ਠੀਕ ਠਾਕ ਹੋ ਜਾਵੇ। ਡਰ ਰਹੇ ਨੇ ਕਲੇਰ ਸਾਹਿਬ। ਡਰੇ ਬੈਠੇ, ਡਰਨ ਵਾਲੀ ਤਾਂ ਕੋਈ ਗੱਲ ਨਹੀਂ, ਰੋਣ ਨਾ ਲੱਗ ਜਾਓ। ਲਓ ਜੀ, ਹਸਪਤਾਲ 'ਚ ਆਪਾਂ ਪਹੁੰਚ ਗਏ ਤੇ ਬਸ ਅੱਧੇ ਘੰਟੇ 'ਚ ਆਪਰੇਸ਼ਨ ਹੋਊਗਾ, ਪਰ ਇਹ ਡਰ ਰਹੇ ਨੇ। ਦੇਖੋ ਇੱਧਰ ਰੋਣ ਕੰਮ ਹੋ ਗਿਆ। ਚੱਲ ਕੋਈ ਨਾ, ਕੁਛ ਨਹੀਂ, ਲੇਟ ਹੋ ਗਿਆ। ਸੋਨੂੰ ਵੀ ਰੱਖਣਗੇ, ਉਰੀ ਰੱਖਣਗੇ ਸਾਨੂੰ, ਉਰੀ ਰੱਖਣਗੇ ਸਾਨੂੰ?
ਹੈਂ? ਕੀ ਸਾਨੂੰ ਨਾ, ਉਹ ਦੋ ਮਰੀਜ਼ ਨੇ, ਉਹਨਾਂ ਨੂੰ ਇੱਕ ਬੈੱਡ ਤੇ ਕਿਵੇਂ ਪਾਵਾਂਗੇ?
ਨਹੀਂ, ਉਹ ਮੈਂ ਉਧਰ ਪਤਾ ਨਹੀਂ ਕਿਹਨੂੰ ਕਹਿੰਦੀ ਰੈਫਰ ਕੀਤਾ, ਮੈਂ ਕਿਹਾ ਸੋਨੂੰ ਰੈਫਰ ਕੀਤਾ।
ਨਾ, ਮੈਂ ਉਹਨੂੰ ਕੱਲ ਪੁੱਛ ਕੇ ਆਈ ਆ ਵੀ ਭਾਈ ਸਾਨੂੰ ਉਹ ਐ ਕਹਿੰਦੀ ਸੀ, ਕਹਿੰਦੀ ਤੁਸੀਂ ਐਵੇਂ ਤੁਹਾਡਾ ਮਰੀਜ਼ ਆਉਂਦਾ ਐਵੇਂ ਉਹ ਵੀ ਕੋਲ ਰਹੋ, ਵੀ ਫੇਰ ਤੁਹਾਨੂੰ ਕਿਤੇ ਹਾਂ, ਵੀ ਹੋਰ ਕਿਤੇ ਦੇ ਦਾਂਗੇ।
ਸ਼ਿਫਟ ਕਰ ਦੇਣਗੇ।
ਉਹ ਸਾਨੂੰ ਕਿੱਥੇ ਸਰਦਾ ਉਹ।
ਹਾਂ, ਇੱਥੇ ਤਾਂ ਇੱਕ ਜਣੇ ਤੋਂ ਹੀ ਮਸਾਂ ਪੈ ਜਾਂਦਾ।
ਹਾਂ, ਉਹਦੇ ਵਿਚਾਰੇ ਦੇ ਸੱਟਾਂ ਵੱਜੀਆਂ ਹੋਈਆਂ ਨੇ, ਉਹ ਐ ਕਿਵੇਂ ਬੈਠੀ ਰਹੂ ਹੈ।
ਕੀ ਪ੍ਰੋਬਲਮ ਹੋ ਗਈ? ਕੀ ਗੱਲ ਹੋ ਗਈ?
ਇਹ ਲੜ ਪਿਆ ਤੇ ਮੁੰਡਾ।
ਅੱਛਾ, ਇਹ ਤੁਹਾਡਾ ਮੁੰਡਾ ਗਾ?
ਹਾਂ ਹਾਂ, ਇਹ ਲੜ ਪਿਆ ਸੀ ਭਾਈ।
ਅੱਛਾ
ਪਹਿਲਾਂ ਤਾਂ ਇਹਨੇ ਬਾਂਹ ਤੋੜ ਦਿੱਤੀ, ਫਿਰ ਇਹਨੂੰ ਸੱਚੀ ਦੱਸਾਂ, ਇਹ ਪਹਿਲਾਂ ਤਾਂ ਲੜਿਆ ਵੱਡੇ ਮੁੰਡੇ ਨਾਲ ਲੜ ਮੇਰੇ ਨਾਲ।
ਅੱਛਾ ਅੱਛਾ, ਵਾਧੇ ਵੱਧ ਜਾਂਦੇ ਜੀ।
ਵਾਧੇ ਤਾਂ ਪੂਰੇ ਵੱਧ ਗਏ।
ਹੁੰਦੀ ਜਾ ਕੇ ਗੱਲ ਉਹੀ, ਬਸ ਰਾਜੀ ਬੰਦਾ ਹੋ ਜਾਂਦਾ ਬਾਅਦ ਦੇ ਵਿੱਚ ਤਾਂ।
ਹੁਣ ਮੈਥੋਂ ਤਾਂ ਨਾ 5 ਸਾਲ ਬੈਠਾ ਜਾਂਦਾ।
ਲੋ ਜੀ, ਇੱਥੇ ਕਲੇਰ ਸਾਬ ਦਾ ਅਪ੍ਰੈਸਨ ਸੀ ਜਿਹੜਾ ਹੋ ਗਿਆ ਸੀ ਠੀਕ ਠਾਕ, ਪਰ ਹੋਇਆ ਥੋੜਾ ਬਹੁਤ ਮੁਸ਼ਕਲ, ਕਿਉਂਕਿ ਇਹਨਾਂ ਦੇ ਜਿਹੜੇ ਸਕਰੂ ਸੀ ਉਹ ਕਾਫੀ ਜਿਹੜਾ ਮਾਸ ਸੀਗਾ ਉੱਪਰ ਚੜ ਗਿਆ ਸੀਗਾ, ਹਨਾ। ਸਕਰੂ ਦੇ ਹੱਡੀ ਦੇ ਵਿੱਚ ਵੀ ਉਹ ਜ਼ਿਆਦਾ ਹੋ ਗਈ ਸੀ, ਪਤਾ ਹੀ ਨਹੀਂ ਲੱਗ ਰਿਹਾ ਸੀ। ਡਾਕਟਰ ਸਾਹਿਬ ਦੱਸਦੇ ਸੀ ਵੀ ਕੈਮਰੇ ਦੇ ਵਿੱਚ ਵੀ ਨਹੀਂ ਪਤਾ ਲੱਗ ਰਿਹਾ ਸੀ। ਕਹਿੰਦੇ ਅਸੀਂ ਹੰਬ ਗਏ ਸੀ ਵੀ ਛੱਡਣ ਲੱਗੇ ਸੀ ਇੱਕ ਵਾਰ ਤਾਂ ਅਸੀਂ, ਇੰਨੀ ਕੁ ਜ਼ਿਆਦਾ ਪ੍ਰੋਬਲਮ ਸੀਗੀ। ਪਰ ਕਹਿੰਦੇ ਫਿਰ ਤਰਸ ਆ ਗਿਆ ਵੀ ਇੱਕ ਕੱਢਤਾ, ਇੱਕ ਰਹਿ ਗਿਆ, ਹਨਾ, ਵੀ ਔਖਾ ਹੋ ਜੂ ਇਹਨਾਂ ਨੂੰ ਅੱਗੇ, ਬਹੁਤ ਜ਼ਿਆਦਾ ਤਕਲੀਫ ਹੋ ਜੂ, ਤਾਂ ਕਰਕੇ ਉਹ ਕਹਿੰਦੇ ਅਸੀਂ ਹਥੌੜੀ ਨਾਲ ਮਸਾਂ ਹੀ ਕੱਢਿਆ ਹੈਗਾ ਜੀ। ਲਓ ਜੀ, ਮਿਲੋ ਕਲੇਰ ਸਾਹਿਬ ਨੂੰ, ਆਪਰੇਸ਼ਨ ਹੋ ਗਿਆ ਠੀਕ ਠਾਕ, ਪਰ ਹਜੇ ਹੁਣ ਤਾਂ ਨੀ ਲੱਤ ਸੁੰਨ ਜੀ, ਹੁਣ ਤਾਂ ਨੀ? ਹੌਲੀ ਹੌਲੀ ਹੋ ਜੂ। ਇਹ ਹੋ ਗਿਆ ਸੀ 12 ਵਜੇ ਜੀ, ਹੁਣ ਟਾਈਮ ਆ ਜਿਹੜਾ 5 ਵਜੇ ਦਾ। ਹਜੇ ਖਾਣ ਪੀਣ ਨੂੰ ਕੁਛ ਨਹੀਂ ਦਿੱਤਾ, ਪਰ ਹਜੇ ਚਲੋ ਦੇਖਦੇ ਡਾਕਟਰ ਸਾਹਿਬ ਆਉਣਗੇ ਫਿਰ ਕੀ ਕਹਿੰਦੇ ਨੇ। 2 ਦਿਨ ਰਹਿਣਾ ਪੈਣਾ।
ਹੁਣ ਤਾਂ ਕੋਈ ਤਕਲੀਫ ਨਹੀਂ?
ਦਰਦ ਹੁੰਦਾ ਲੱਤ।
ਦਰਦ ਤਾਂ ਫਿਰ ਸੁੰਨ ਉਤਰੂ ਨਾ ਹੋਣਾ, ਜਿਹੜਾ ਟੀਕਾ ਲੱਗਿਆ ਹੋਇਆ ਸੀ ਉਤਰੂਗਾ ਹੁਣ, ਫਿਰ ਦਰਦ ਤਾਂ ਹੋਊਗਾ ਥੋੜਾ ਬਹੁਤਾ। ਲੋ ਜੀ, ਹੁਣ ਮੈਂ ਥੋੜਾ ਦਿਖਾ ਰਹੀ ਸੀ ਤੁਹਾਨੂੰ, ਮੈਂ ਕਿਹਾ ਦਿਖਾ ਦੇਵਾਂ। ਤੇ ਆਹ ਵਾਲੀ ਲੱਤ ਦਾ, ਸੱਜੀ ਲੱਤ ਦਾ ਇਹਨਾਂ ਦਾ ਹੋਇਆ ਆਪਰੇਸ਼ਨ। ਹੁਣ ਚਲੋ ਠੀਕ ਆ, ਪਹਿਲਾਂ ਸੀਗੇ 18 19 ਟਾਂਕੇ, ਹੁਣ 6-7 ਕੁ ਟਾਂਕੇ ਨੇ, ਟਾਂਕੇ ਠੀਕ ਨੇ, ਪਰ ਚਲੋ ਥੋੜਾ ਧਿਆਨ ਤਾਂ ਰੱਖਣਾ ਪਊਗਾ ਹਨਾ। ਤੇ ਬਾਕੀ ਇਹ ਆ ਵੀ ਜਿਹੜਾ ਇਹਨਾਂ ਦਾ ਹੁਣ ਨਹੀਂ ਅੱਗੇ ਜੇ 6 ਮਹੀਨੇ ਇਹ ਨਾ ਕਰਵਾਉਂਦੇ ਹੋਰ ਆਪਰੇਸ਼ਨ ਤਾਂ ਬਹੁਤ ਵੱਡੀ ਪ੍ਰੋਬਲਮ ਹੋ ਜਾਣੀ ਸੀਗੀ, ਬਹੁਤ ਜ਼ਿਆਦਾ। ਚਲੋ ਹੁਣ ਟਾਈਮ ਨਾਲ ਹਨਾ, ਕਹਿੰਦੇ ਹੁੰਦੇ ਨੇ ਵੀ ਜੋ ਵੀ ਵਾਹਿਗੁਰੂ ਜੀ ਕਰਦੇ ਨੇ ਤਾਂ ਠੀਕ ਹੀ ਕਰਦੇ ਨੇ। ਹੁਣ ਇੱਧਰ ਨੂੰ ਮੂੰਹ ਹੋ ਗਿਆ, ਨਹੀਂ ਤਾਂ ਇਹ ਮੰਨਦੇ ਹੀ ਨਹੀਂ ਸੀਗੇ ਕਿਸੇ ਦੀ ਵੀ ਗੱਲ ਵੀ ਮੈਂ ਆਪਰੇਸ਼ਨ ਕਰਵਾਉਣਾ। ਕਿੰਨੇ ਸਾਲਾਂ ਤੋਂ ਇਹਨਾਂ ਨੇ, ਹੁਣ ਇਹਨਾਂ ਦੇ ਆਪਰੇਸ਼ਨ ਨੂੰ ਲਗਭਗ 6 ਸਾਲ ਹੋ ਹੀ ਚੁੱਕੇ ਨੇ। 12 ਦਸੰਬਰ ਨੂੰ ਅੱਗੇ ਇਹਨਾਂ ਦੇ 6 ਸਾਲ ਹੋ ਜਾਣਗੇ ਸਕਰੂ ਜਿਹੜੇ ਪਾਏ ਹੋਏ ਸੀ, ਪਰ ਇਹਨਾਂ ਦੀ ਘੋਲ ਕਰਕੇ ਇੰਨੇ ਸਾਲ ਲੰਘ ਗਏ। ਲੋ ਜੀ, ਇੱਥੇ ਨਾ ਸ਼ਾਮ ਦੇ ਜਿਹੜੇ 8 8:30 ਦਾ ਟਾਈਮ ਸੀ, ਇੱਥੇ ਸਨੀ ਮੈਨੂੰ ਲੈ ਕੇ ਜਾ ਰਿਹਾ ਸੀ ਚੀਮੇ ਮੇਰੀ ਨਣਦ ਕੋਲ, ਉੱਥੇ ਛੱਡਣ ਚਲੇ ਗਿਆ ਸੀ। ਕਹਿੰਦਾ ਵੀ ਰਾਤ ਨੂੰ ਇੱਥੇ ਔਖਾ, ਵੀ ਅਸੀਂ ਦੋ ਜਾਣੇ ਰੁਕ ਜਾਂਗੇ, ਵੀ ਤੁਸੀਂ ਘਰੇ ਛੱਡ ਆਉਣਾ ਤੁਹਾਨੂੰ ਮੈਂ। ਚੀਮਾ ਨੇੜੇ ਸੀ ਜੀ, ਗੰਡੂਆਂ ਥੋੜਾ ਦੂਰ ਪੈਂਦਾ ਸੀ। ਹੈਲੋ ਜੀ, sat sri akal. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਲੋ ਜੀ, ਅੱਜ ਦਿਨ ਹੈਗਾ ਮੰਗਲਵਾਰ ਤੇ ਕੱਲ ਸੋਮਵਾਰ ਨੂੰ ਕਲੇਰ ਸਾਹਿਬ ਦਾ ਆਪਰੇਸ਼ਨ ਹੋ ਗਿਆ ਸੀਗਾ, ਠੀਕ ਠਾਕ ਹੋ ਗਿਆ ਸੀਗਾ, ਪਰ ਹੋਇਆ ਮਸਾਂ ਜੀ, ਬਹੁਤ ਜ਼ਿਆਦਾ ਮੁਸ਼ਕਿਲ ਆਈ। ਡਾਕਟਰ ਸਾਹਿਬ ਕਹਿੰਦੇ 2 ਘੰਟੇ ਲੱਗ ਗਏ ਸੀ, ਅਸੀਂ ਵੀ ਹੰਭ ਗਏ। ਕਹਿੰਦੇ ਵੀ ਇਹਨਾਂ ਦੇ ਸਕਰੂ ਸੀ ਜਿਹੜੇ ਉੱਪਰ ਇੰਨੀ ਇੰਨੀ ਪਰਤ, ਮਤਲਬ ਕਿ ਮਾਸ ਚੜ ਗਿਆ ਸੀਗਾ ਤੇ ਕਾਫੀ ਪ੍ਰੋਬਲਮ ਆਈ। ਉਹ ਕਹਿੰਦੇ ਵੀ ਇੱਕ ਤਾਂ ਅਸੀਂ ਛੱਡਣ ਹੀ ਲੱਗੇ ਸੀ, ਪਰ ਫਿਰ ਇਹ ਹੋ ਗਿਆ ਵੀ ਫਿਰ ਬਾਅਦ ਦੇ ਵਿੱਚ ਤਕਲੀਫ ਆਊ। ਔਖੇ ਸੌਖੇ ਉਹਨਾਂ ਨੇ ਹਥੌੜੀਆਂ ਮਾਰ ਮਾਰ ਕੇ ਜਿਹੜੇ ਸਕਰੂ ਸੀ ਸਾਈਡ ਤੇ ਕਰੇ, ਫਿਰ ਆਪਰੇਸ਼ਨ ਸਹੀ ਹੋਇਆ ਜੀ ਉਹਨਾਂ ਦਾ। ਫਿਰ ਜਿਹੜੇ ਨਿਕਲੇ ਸਕਰੂ ਕਾਫੀ ਵੱਡੇ ਵੱਡੇ ਨੇ, ਤੁਹਾਨੂੰ ਉਹ ਵੀ ਦਿਖਾਉਂਗੀ ਮੈਂ, ਦਿਖਾਉਣੀ ਸ਼ਾਇਦ ਮੇਰੇ ਕੋਲ ਹੀ ਨੇਗੇ। ਤੇ ਕਹਿੰਦੇ ਨੇ ਬਹੁਤ ਔਖਾ ਹੋਇਆ, ਪਰ ਚਲੋ ਇਹ ਆ ਵੀ ਹੁਣ ਸੁੱਖ ਸਾਂਦ ਨਾਲ ਹੋ ਗਿਆ। ਚਲੋ ਹੁਣ ਹਨਾ ਥੋੜਾ ਜਿਹਾ ਆਪਾਂ ਨੂੰ ਵੀ ਐਂ ਹੁਣ ਟੈਨਸ਼ਨ ਫਰੀ ਜਿਹੇ ਹੋ ਜਾਂਗੇ, ਕਿਉਂਕਿ ਕਹਿੰਦੇ ਕਾਫੀ ਪ੍ਰੋਬਲਮ ਆ ਜਾਂਦੀ ਹੈ। ਕਲੇਰ ਸਾਹਿਬ ਨੇ ਕਾਲ ਵੀ ਬਹੁਤ ਕਰੀ, ਬਹੁਤ ਟਾਈਮ ਲੰਘਾਤਾ ਜੀ। ਹੁਣ ਦੁਬਾਰਾ ਮੈਂ ਜਾਊਂਗੀ ਹਸਪੀਟਲ। ਹੁਣ ਇੱਥੇ ਮੈਂ ਆਪਣੀ ਨਣਦ ਦੇ ਕੋਲ ਆਈ ਹੋਈ ਹਾਂ ਘਰ। ਰਾਤ ਮੈਂ ਇੱਥੇ ਆ ਗਈ ਸੀ ਕਿਉਂਕਿ ਹਸਪੀਟਲ ਦੇ ਵਿੱਚ ਰਹਿਣਾ ਬਹੁਤ ਔਖਾ, ਤੁਹਾਨੂੰ ਪਤਾ ਹੀ ਹੈ ਜੀ। ਉੱਥੇ ਇੱਕ ਬੈੱਡ ਦੇ ਉੱਪਰ ਰਹਿਣਾ ਬਹੁਤ ਜ਼ਿਆਦਾ ਔਖਾ। ਸਨੀ ਰਹਿ ਗਿਆ ਸੀਗਾ, ਸੈਂਟੀ ਰਹਿ ਗਿਆ ਸੀ, ਮੈਂ ਚੀਮੇ ਆ ਗਈ ਸੀ ਇੱਥੇ। ਹੁਣ ਬਸ ਇੱਥੋਂ ਆਪਾਂ ਖਾਣਾ ਖੂਣਾ ਲੈ ਕੇ ਦੁਬਾਰਾ ਜਾਂਦੇ ਆਂਗੇ। ਕਲੇਰ ਸਾਹਿਬ ਦਾ ਫੋਨ ਵੀ ਆ ਗਿਆ, ਉਹਨਾਂ ਨੂੰ ਵੀ ਐ ਹੋ ਜਾਂਦਾ ਹਨਾ, ਤੇ ਕੁਛ ਅਜੇ ਨੂੰ ਐ ਹੋ ਜਾਂਦਾ ਵੀ ਚਲੋ ਫਿਰ ਜਾ ਕੇ ਤੁਹਾਨੂੰ ਮਿਲਾਉਣੇ ਆ ਕਿਵੇਂ ਨੇ, ਠੀਕ ਨੇ, ਰਾਤ ਕਿਵੇਂ ਲੰਘੀ। ਵੈਸੇ ਤਾਂ ਠੀਕ ਸੀ, ਕਹਿੰਦੇ ਨੀਂਦ ਆ ਗਈ ਸੀਗੀ। ਬਾਕੀ ਦੇਖਦੇ ਹਾਂ ਹੁਣ ਜਾ ਕੇ ਕਿਵੇਂ ਨੇਗੇ ਕਿਵੇਂ ਨਾ।
ਤੇ ਚਲੋ ਇੱਕ ਟੈਨਸ਼ਨ ਹੁਣ ਖਤਮ ਹੋਈ, ਹੁਣ ਆਰਾਮ ਨਾਲ ਕੋਈ ਆਪਣਾ ਕੰਮਕਾਰ ਕਰਦੇ ਹੋਵਾਂਗੇ, ਕਿਉਂਕਿ ਇਹ ਵੀ ਇੱਕ ਵੱਡੀ ਟੈਨਸ਼ਨ ਹੋਈ ਪਈ ਸੀਗੀ ਵੀ ਕੀ ਕਰੀਏ ਹਨਾ। ਟੈਨਸ਼ਨ ਬਹੁਤ ਜ਼ਿਆਦਾ ਹੋਈ ਪਈ ਸੀ, ਕਿਉਂਕਿ ਇੱਕ ਤਾਂ ਕਲੇਰ ਸਾਹਿਬ ਨਹੀਂ ਮੰਨ ਰਹੇ ਸੀਗੇ, ਦੂਸਰਾ ਕਈ ਵਾਰ ਐਂ ਉਹਨਾਂ ਨੂੰ ਵੀ ਇਹ ਹੋ ਜਾਂਦਾ ਸੀ ਵੀ ਬੈਠਣਾ ਪਊਗਾ, ਹੁਣ ਕੰਮ ਛੁੱਟੂਗਾ ਹਨਾ, ਐਵੇਂ ਹੋ ਜਾਂਦਾ ਸੀਗਾ। ਪਰ ਚਲੋ ਹੁਣ ਸਭ ਕੁਝ ਠੀਕ ਹੋ ਗਿਆ ਜੀ, ਹੁਣ ਇੱਕ ਟੈਨਸ਼ਨ ਜਿਹੀ ਜਿਹੜੀ ਮਨ ਤੋਂ ਖਤਮ ਹੋ ਗਈ ਹਨਾ। ਚਲੋ ਦਿਖਾਉਣੇ ਤੁਹਾਨੂੰ ਸਕਰੂ ਜੀ, ਦਿਖਾ ਕੇ ਨਾ ਫਿਰ ਮੈਂ ਖਾਣਾ ਖੂਣਾ ਨਾਲ ਬਣਵਾਉਣੀ ਆ, ਫਿਰ ਚੱਲਦੇ ਹਾਂ। ਬਹੁਤ ਜ਼ਿਆਦਾ ਥਕਾਵਟ ਹੋ ਗਈ, ਕੱਲ੍ਹ ਪੂਰਾ ਦਿਨ ਇੱਦਾਂ ਹੀ ਲੰਘ ਗਿਆ, ਬਹੁਤ ਔਖਾ ਹੋਇਆ। ਤੇ ਦਿਖਾਉਣੀ ਆ ਤੁਹਾਨੂੰ। ਆਹ ਸੀਗੇ ਬੈਕ ਕੈਮਰੇ ਆ, ਦੇਖੋ ਆਹ ਵਾਲੇ ਸੀਗੇ, ਆਹ ਦੇਖੋ ਕਿੱਡੇ ਕਿੱਡੇ ਨੇ, ਦੇਖੋ ਇਹ ਨਿਕਲੇ ਨੇਗੇ। ਆਹ ਦੇਖੋ ਆਹ ਸੀਗੇ ਇਹਨਾਂ ਦੀਆਂ ਬਾਂਸਲਾਂ ਵਗੈਰਾ, ਦੇਖੋ ਦੇਖ ਲਓ ਕਿਵੇਂ ਹਨਾ ਵਿੱਚ ਅਟੈਚ ਹੋਏ ਹੋਏ ਸੀਗੇ ਹੱਡੀ ਦੇ ਵਿੱਚ ਇਹ। ਲਓ ਜੀ, ਇੱਥੇ ਇਹ ਜਿਹੜਾ ਦੂਸਰਾ ਦਿਨ ਹੈਗਾ, ਜਾਣੀ ਕਿ ਮੰਗਲਵਾਰ ਵਾਲਾ ਦਿਨ ਆ, ਸੋਮਵਾਰ ਕਲੇਰ ਸਾਹਿਬ ਦਾ ਆਪਰੇਸ਼ਨ ਹੋਇਆ ਸੀਗਾ। ਇਹ ਜਿਹੜਾ ਵੀਡੀਓ ਇਸ ਮੰਗਲਵਾਰ ਦਾ ਹੀ ਆ। ਇੱਥੇ ਬਸ ਹੁਣ ਜਾਣਾ ਸੀਗਾ ਹਸਪੀਟਲ ਦੁਬਾਰਾ। ਸਨੀ ਆ ਗਿਆ ਸੀਗਾ ਮੈਨੂੰ ਲੈਣ, ਤੇ ਇੱਥੇ ਕਲੇਰ ਸਾਹਿਬ ਲਈ ਬਣਾ ਰਹੇ ਸੀਗੇ ਦਲੀਆ, ਕਿਉਂਕਿ ਹੁਣ ਥੋੜ੍ਹਾ ਜਿਹਾ ਜਿੰਨੇ ਦਿਨ ਉਹ ਹਸਪੀਟਲ ਦੇ ਵਿੱਚ ਨੇ, 2 ਦਿਨ ਹੀ ਰੁਕਣਾ, ਵੈਸੇ ਤੀਸਰੇ ਦਿਨ ਤਾਂ ਛੁੱਟੀ ਮਿਲ ਜਾਣੀ, ਕੱਲ੍ਹ ਨੂੰ ਜਾਣੀ ਕਿ ਛੁੱਟੀ ਮਿਲ ਜੂਗੀ ਬੁੱਧਵਾਰ ਨੂੰ। ਉਹਨਾਂ ਲਈ ਬਣਾ ਰਹੀ ਸੀਗੀ ਇੱਥੇ ਦਲੀਆ। ਤੇ ਉਸ ਤੋਂ ਬਾਅਦ ਅਸੀਂ ਇੱਥੇ 8:30 ਵਜੇ ਚੱਲ ਪਏ ਸੀਗੇ ਹਸਪੀਟਲ ਦੇ ਵਿੱਚ ਹਨਾ ਉਹਨਾਂ ਕੋਲ। ਤੇ ਬਾਕੀ ਬਸ ਇੱਥੇ ਫੁਲਕੇ ਵੀ ਬਣਾ ਲਏ ਸੀ ਅਸੀਂ, ਵੀ ਥੋੜ੍ਹਾ ਬਹੁਤਾ ਖਾਣਾ ਉਰੇ ਖਾ ਜਾਂਗੇ, ਬਾਕੀ ਦਾ ਨਾਲ ਲੈ ਜਾਂਗੇ, ਦੁਪਹਿਰ ਟਾਈਮ ਭੁੱਖ ਲੱਗੂਗੀ ਫਿਰ ਖਾ ਲਾਂਗੇ, ਕਿਉਂਕਿ ਹਸਪੀਟਲ ਦੇ ਵਿੱਚ ਰਹਿਣਾ ਹੀ ਬਹੁਤ ਔਖਾ ਹੋ ਜਾਂਦਾ, ਖਾਣਾ ਪੀਣਾ ਦਾ ਬਹੁਤ ਦੂਰ ਦੀ ਗੱਲ ਹੁੰਦੀ ਹੈ ਇੱਥੇ ਹਨਾ। ਤੇ ਲੋ ਜੀ, ਇੱਥੇ ਹਸਪਤਾਲ ਦੇ ਵਿੱਚ ਮੈਂ ਪਹੁੰਚ ਗਈ ਸੀਗੀ, ਤੇ ਇੱਥੇ ਕਲੇਰ ਸਾਹਿਬ ਨੂੰ ਕੁਛ ਖਵਾ ਰਹੀ ਸੀ, ਪਤਾ ਨਹੀਂ ਪਿਲਾ ਰਹੀ ਸੀ, ਕਿਉਂਕਿ ਇਹਨਾਂ ਨੂੰ ਪਾਣੀ ਵੱਧ ਤੋਂ ਵੱਧ, ਇੱਥੇ ਬਿਸਕਿਟ ਖਾ ਰਹੇ ਸੀ। ਮੈਂ ਕਿਹਾ ਖਾ ਲਓ, ਪਰ ਇਹ ਡਰ ਰਹੇ ਸੀਗੇ, ਇੱਥੇ ਕੁਛ ਖਾ ਨਹੀਂ ਰਹੇ ਸੀ, ਪਾਣੀ ਪੀ ਰਹੇ ਹੈ, ਜੂਸ ਵਗੈਰਾ ਪੀ ਰਹੇ ਸੀਗੇ। ਤੇ ਮੈਂ ਕਿਹਾ ਕੋਈ ਨਹੀਂ, ਇਹਨਾਂ ਨੇ ਹਜੇ ਮਤਲਬ ਕਿ ਰੋਟੀ ਵਗੈਰਾ ਤਾਂ ਨਹੀਂ ਖਾਧੀ, ਹਲਕਾ ਫੁਲਕਾ ਹੀ ਦੇ ਰਹੇ ਹਾਂ। ਘਰ ਜਾ ਕੇ ਆਪਾਂ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਵੱਧ ਰੱਖਣਾ ਪਊਗਾ ਆਪਾਂ ਨੂੰ, ਉਦੋਂ ਖਾਣ ਪੀਣ ਦਾ ਪੂਰਾ ਜ਼ਿਆਦਾ ਹਨਾ ਰੱਖਣਾ ਪਊਗਾ, ਤਾਂ ਕਿ ਅੱਗੇ ਪ੍ਰੋਬਲਮ ਨਾ ਕੋਈ ਆਵੇ ਹੱਡੀ ਵਗੈਰਾ ਦੀ ਹਨਾ।
ਲਓ ਜੀ, ਦਿਨ ਵੀਰਵਾਰ, ਅੱਜ ਆਪਾਂ ਨੂੰ ਛੁੱਟੀ ਮਿਲ ਗਈ, ਸਾਰਾ ਕੁਝ ਠੀਕ ਹੋ ਗਿਆ, ਹੁਣ ਆਪਾਂ ਆਪਣੇ ਘਰ ਜਾ ਰਹੇ ਹਾਂ। ਇਹ ਰੱਖਣੀ ਪਵਾਈ ਹੁਣ ਪੱਟੀ ਕਦੋਂ ਕਰਾਉਣੀ ਆ? ਸ਼ਨੀਵਾਰ ਤੇ ਬੁੱਧਵਾਰ, 2 ਦਿਨ ਆਉਣਾ, 2 ਦਿਨ ਉਹ ਇੱਥੇ ਆਉਣਾ। ਅੱਛਾ, ਸ਼ਨੀਵਾਰ ਤੇ ਹੁਣ ਬੁੱਧਵਾਰ ਆਪਾਂ ਆਵਾਂਗੇ, ਯਾਨੀ ਕਿ ਕਈ ਦਿਨਾਂ ਬਾਅਦ ਆਉਣਾ, ਚੌਥੇ ਦਿਨ ਆਉਣਾ ਹੋਊਗਾ, ਤੀਜੇ ਚੌਥੇ ਦਿਨ ਪੱਟੀ ਕਰਾਉਣਾ ਆਉਣਾ ਹੋਊਗਾ। ਚਲੋ ਜੀ, ਹੁਣ ਘਰ ਜਾ ਕੇ ਮਿਲਦੇ ਹਾਂ ਤੁਹਾਨੂੰ, ਆਪਾਂ ਹੁਣ ਘਰ ਪਹੁੰਚ ਗਏ।
ਆ ਜਾਲ ਜਿਹਾ ਲਾਤਾ ਸੀ, ਉਧਰ ਦੀ ਕੱਢ ਲਾਂਗੇ। ਆ ਲੱਤ ਚੱਕਣੀ ਪਊ ਕਿੱਧਰੋਂ?
ਕੋਈ ਨਾ ਕਰਦੇ ਇੱਕ।
ਬੋਝ ਗਿਆ। ਲੱਤ ਫੜਾਂਗੇ ਸਨੀ, ਪਹਿਲਾਂ ਲੱਤ ਫੜ।
ਸਿੱਧੀ ਰੱਖੋ, ਸਿੱਧੀ।
ਸਿੱਧੀ ਰੱਖੋ ਲੱਤ, ਸਿੱਧੀ।
ਲੱਤ ਨੂੰ ਫੜਾ ਕੇ ਲੱਤ।
ਲੱਤ ਫੜ ਲਾ।
ਮੈਂ ਕਿਹਾ ਮੈਂ ਹੀ ਕਰ ਦੂੰ, ਤੁਸੀਂ ਪੈਰ ਰੱਖੋ ਥੱਲੇ।
ਫੜੇ ਸਨੀ ਲੱਤ, ਲੱਤ ਚੱਕ। ਸਨੀ ਲੱਤ ਫੜ ਲੈ, ਲੱਤ ਫੜ ਲੈ।
ਲੱਤ ਫੜ।
ਪੈਰ ਥੱਲੇ ਨਾ ਲਾਓ।
ਗੇਟ ਤਾਂ ਖੋਲ ਦੋ।
ਪਹਿਲਾਂ ਮੈਨੂੰ ਲੱਗੇ ਕੋਈ ਨਾ। ਚੱਲ ਉਹ ਦੇਖ ਮਾੜਾ ਜਿਹਾ ਗੇਟ ਦਾ।
ਏਸੀ ਲਾਤਾ ਤੀ। ਬੈੱਡ ਤੇ ਬਿਠਾ ਦੋ, ਬੈੱਡ ਤੇ। ਮੰਜਾ ਡਾਹਤਾ ਸੀ, ਮੰਜਾ ਡਾਹਤਾ। ਤੂੰ ਲਾ ਲਓ ਬੈੱਡ ਨਾਲ, ਐਂ ਬੈਠੇ ਵੀ ਜਾਓਗੇ, ਰਾਤ ਨੂੰ ਮੰਜੇ ਤੇ ਪੈ ਜਾਓ। ਹੌਲੀ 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 ਜਮਾ।
ਇਹ ਇਹਦੇ ਭਾਣਾ ਦਾ ਦੱਸ ਦੇ।
ਇਹ ਬਾਹਲਾ ਨਹੀਂ ਹੈਗਾ ਮੋਟਾ, ਮੈਂ ਲਿਆਉਣਾ। ਲੋ ਜੀ, ਇੱਥੇ 1 ਘੰਟੇ ਤੋਂ ਵੀ ਉੱਪਰ ਦਾ ਹੋ ਗਿਆ ਸੀਗਾ ਜਿਹੜਾ ਘਰ ਪਹੁੰਚਣ ਨੂੰ। ਇੱਥੇ ਲੱਗੀ ਸੀ ਝਾੜੂ ਤੇ ਘਰ ਵੀ ਨਾ, ਬਾਕੀ ਝਾੜ ਸਫਾਈ ਦਾ ਚਲੋ ਠੀਕ ਸੀਗਾ। ਸਵੇਰੇ ਆ ਕੇ ਜਮੀਲਾ ਜਾਣੀ ਕਿ ਬਾਹਰ ਦਾ ਸਾਰਾ ਕਰ ਗਈ ਸੀ ਹਨਾ ਸਫਾਈ, ਅੰਦਰ ਉਹ ਨਹੀਂ, ਉਹ ਕਹਿੰਦੀ ਵੀ ਆਂਟੀ ਅੰਦਰ ਦਾ ਨਹੀਂ ਮੈਂ ਕਰਕੇ ਜਾਂਦੀ, ਵੀ ਮੈਨੂੰ ਤੁਸੀਂ ਆ ਗਏ, ਮੈਂ ਤਾਂ ਤੁਹਾਡੇ ਹੁੰਦੇ ਹੀ ਅੰਦਰ ਵੜੂੰਗੀ। ਮੈਂ ਕਿਹਾ ਚੱਲ ਕੋਈ ਨਾ, ਵੈਸੇ ਤਾਂ ਮੈਂ ਕਿਹਾ ਕੋਈ ਉਹ ਨਹੀਂ, ਮੈਨੂੰ ਭਰੋਸਾ ਚਲੋ ਹਨਾ, ਪਰ ਉਹ ਫਿਰ ਵੀ ਨਹੀਂ ਮੰਨੀ। ਤੇ ਬਾਕੀ ਠੀਕ ਵੀ ਸੀ ਅੰਦਰ, ਪਰ ਮੇਰੇ ਪੌਦੇ ਨੇ ਨਾ ਜਿਹੜੇ, ਉਹਨਾਂ ਦੀ ਹਾਲਤ ਖਰਾਬ ਹੋ ਗਈ, ਕਿਉਂਕਿ ਅੱਜ ਅਸੀਂ ਤੀਸਰੇ ਦਿਨ ਵੀ ਜਾਣੀ ਕਿ ਆਏ ਆ ਜਦੋਂ ਘਰ ਹਨਾ। 2 ਦਿਨ ਹੁਣ ਰੂਮ ਵੀ ਬਰਾਂਡਾ ਵੀ ਜਾਲੀ ਲੱਗੀ ਹੋਈ ਜਿਵੇਂ ਬੰਦ ਹੀ ਸੀਗਾ। ਇਹਨਾਂ ਨੂੰ ਤਾਂ ਬਾਹਰਲੀ ਆਕਸੀਜਨ ਮਿਲੀ ਉਹ ਨਹੀਂ ਹੈਗੀ ਹੈ ਨਾ। 2-3 ਦਿਨ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਇਹਨਾਂ ਦੇ ਵੀਕ ਹੋ ਗਏ ਸੀ ਵਿਚਾਰੇ, ਮੁਰਝਾ ਜਿਹੇ ਗਏ ਹੋਏ ਸੀ, ਪੱਤੇ ਵੀ ਵਿੱਚ ਡਿੱਗੇ ਪਏ ਸੀ। ਮੈਨੂੰ ਇੰਨਾ ਜ਼ਿਆਦਾ ਅਫਸੋਸ ਹੋ ਰਿਹਾ ਸੀਗਾ। ਮੈਂ ਕਿਹਾ ਵੀ ਚਲੋ ਪਾਪ ਪਾਪ ਹੀ ਲੱਗਦਾ ਮੈਨੂੰ ਤਾਂ ਇਹ ਹੋ ਜਾਂਦਾ ਵੀ ਦੇਖੋ ਵਿਚਾਰਿਆਂ ਨੂੰ ਹਵਾ ਪਾਣੀ ਨਹੀਂ ਮਿਲਿਆ। ਪਾਣੀ ਮੈਂ ਦੇ ਕੇ ਗਈ ਸੀ ਪੂਰਾ, ਪਰ ਹਵਾ ਇਹਨਾਂ ਨੂੰ ਬਾਹਰਲੀ ਆਕਸੀਜਨ ਵਗੈਰਾ ਨਹੀਂ ਮਿਲਿਆ ਹੈ ਨਾ। ਤਾਂ ਇਹਨਾਂ ਦਾ ਵੀ ਆ ਕੇ ਪਹਿਲਾਂ ਮੈਂ ਇੰਨਾ ਘਣੀ ਹੋਈ ਇਹਨਾਂ ਦਾ ਹੀ ਧਿਆਨ ਦੇ ਰਹੀ ਹਾਂ ਬੈਠ ਕੇ ਇੱਥੇ। ਬਸ ਲਸਣ ਵਗੈਰਾ ਛਿੱਲ ਲਿਆ ਸੀਗਾ, ਕਿਉਂਕਿ ਦਾਲ ਬਣਾਉਣ ਵਾਲੀ ਹਾਂ ਅੱਜ ਮੈਂ, ਸਿਰਫ ਪਤਲੀ ਜਿਹੀ ਮੂੰਗੀ ਦਾਲ ਬਣਾਉਂਗੀ ਜਾਂ ਫਿਰ ਪਨੀਰ ਵਗੈਰਾ ਦੇਖਦੇ ਹਾਂ, ਪਾੜ ਕੇ ਰੱਖ ਦਾਂਗੇ। ਹੁਣ ਸਵੇਰ ਵੇਲੇ ਇਹਨਾਂ ਨੂੰ ਪਨੀਰ ਵਗੈਰਾ ਦੇ ਦਾਂਗੇ, ਕਿਉਂਕਿ ਹੁਣ ਤਾਂ ਰਾਤ ਨੂੰ ਥੋੜ੍ਹਾ ਹੈਵੀ ਠੀਕ ਵੀ ਨਹੀਂ ਹੈਗਾ ਹੈ ਨਾ। ਤੇ ਮੋਟਾ ਮੋਟਾ ਝਾੜੂ ਕੱਢਤਾ ਸੀ, ਵੈਸੇ ਤਾਂ ਸਾਫ਼ ਹੀ ਸੀਗਾ, ਕਿਉਂਕਿ ਜਾਂਦੇ ਹੋਏ ਅਸੀਂ ਪੋਚਾ ਵਗੈਰਾ ਮੈਂ ਸਾਰਾ ਜਮੀਲਾ ਤੋਂ, ਮੈਂ ਤੇ ਜਮੀਲਾ ਨੇ ਲਾਤਾ ਸੀਗਾ, ਕਰਕੇ ਗਏ ਸੀ ਪ੍ਰੋਪਰ ਸਫਾਈ ਸਾਰੀ। ਪਰ ਇਹ ਹੁੰਦਾ ਵੀ ਘਰ ਦੇਖੋ ਉੱਧਰ ਜਾਂਦਾ। ਹੁਣ ਤੀਜੇ ਦਿਨ ਆ ਕੇ ਅਸੀਂ ਘਰ ਵੜੇ ਜੀ, 2 ਦਿਨ ਅਸੀਂ ਘਰ ਵੱਲ ਬਿਲਕੁਲ ਵੀ ਗੇਟ ਨਹੀਂ ਖੁੱਲ੍ਹਿਆ। ਹਾਂ, ਵਿੱਚ ਦੀ ਸਨੀ ਆਇਆ, ਪਿੰਦਰ ਆਇਆ, ਉਹ ਵੀ ਆਏ ਤੇ ਚਲੇ ਗਏ, ਇਸ ਤਰ੍ਹਾਂ ਹੋਇਆ ਗਾ ਹੈ ਨਾ। ਬਾਕੀ ਕੋਈ ਐਵੇਂ ਨਹੀਂ ਵੀ ਹੈ ਨਾ, ਗੇਟ ਵਗੈਰਾ ਘੱਟ ਹੀ ਖੁੱਲ੍ਹੇ ਨੇ, ਪਰ ਘਰ ਵੀ ਮੁਰਝਾ ਜਾਂਦਾ ਜੀ। ਕਹਿੰਦੇ ਹੁੰਦੇ ਨੇ ਬਸ ਹੱਸਦਿਆਂ ਦੇ ਘਰ ਵਸਦੇ, ਜਿਵੇਂ ਕਹਿੰਦੇ ਜਾਂ ਵਸਦਿਆਂ ਦੇ ਘਰ ਹੀ ਹੁੰਦੇ ਨੇ ਹੈ ਨਾ। ਇਹ ਚੀਜ਼ਾਂ ਵੀ ਉਹ ਹੋ ਜਾਂਦੀਆਂ ਨੇਗੀਆਂ ਹੈ ਨਾ। ਤੇ ਚਲੋ ਜੀ, ਇੱਥੇ ਬਸ ਲੱਗ ਗਈ ਸੀਗੀ ਝਾੜੂ, ਮੋਟਾ ਮੋਟਾ ਕੱਢਤਾ ਸੀ ਬਾਹਰ। ਵੈਸੇ ਕੂੜਾ ਤਾਂ ਨਹੀਂ ਨਾ ਨਿਕਲਿਆ, ਸਾਫ਼ ਹੀ ਸੀ। ਪਰ ਇਹ ਹੈ ਵੀ 2 ਦਿਨ ਹਨੇਰੀ ਆਈ ਹੈ, ਅੱਜ ਸਵੇਰੇ ਵੀ ਆਈ ਹੈ, ਪਰਸੋਂ ਸ਼ਾਮ ਨੂੰ ਵੀ ਆਈ ਸੀ, ਜਿਸ ਦਿਨ ਕਲੇਰ ਸਾਹਿਬ ਦਾ ਸੋਮਵਾਰ ਆਪਰੇਸ਼ਨ ਹੋਇਆ ਸੀਗਾ। ਹੁਣ ਅੱਜ ਆਪਾਂ ਬੁੱਧਵਾਰ ਨੂੰ ਘਰ ਆ ਗਏ।
ਘਰ ਆਪਾਂ ਪਹੁੰਚ ਗਏ ਤੇ ਘਰ ਦਾ ਹੋਇਆ ਪਿਆ ਸੀ
ਹਾਲਤ ਘਰ ਦੀ ਬੁਰੀ ਹੋਈ ਪਈ ਸੀ। ਤੇ ਚਲੋ ਕੋਈ ਨਹੀਂ, ਹੁਣ ਹੌਲੀ ਹੌਲੀ ਸਮਾਰ ਲਾਂਗੇ। ਇਕੱਲਾ ਝਾੜੂ ਮੈਂ ਲਾ ਲਿਆ, ਜੋ ਬਰਤਨ ਤਾਂ ਹੈ ਹੀ ਨਹੀਂ ਸੀਗੇ ਕਿਉਂਕਿ ਘਰ ਹੀ ਨਹੀਂ ਸੀ ਕੋਈ। ਚੌਥੇ ਦਿਨ ਅਸੀਂ ਅੱਜ ਘਰ ਆ ਕੇ ਵੜਿਆ। ਤੇ ਚਲੋ ਜੀ, ਇਹ 3 ਦਿਨਾਂ ਦੇ ਵਿੱਚ ਦੇਖੋ ਹਸਪੀਟਲ ਦਾ ਜਿਹੜਾ ਸੀਗਾ ਟਾਈਮ ਲੰਘ ਗਿਆ। ਆਪਾਂ ਗਏ ਸੀ ਸੋਮਵਾਰ, ਅੱਜ ਬੁੱਧਵਾਰ, ਆਪਾਂ ਤੀਜੇ ਦਿਨ ਜਿਹੜੇ ਘਰ ਆ ਗਏ। ਤੇ ਹੁਣ ਇੱਥੇ ਲੱਗੀ ਹਾਂ ਬਸ ਮੈਂ ਚਾਹ ਬਣਾਉਣ। ਸਨੀ ਕਹਿੰਦਾ ਚਾਹ ਪੀਣੀ ਆ। ਤੇ ਕਲੇਰ ਸਾਹਿਬ ਲਈ ਮੈਂ ਇੱਥੇ ਪਨੀਰ ਪਾਟ ਰਹੀ ਹੈਗੀ, ਕਿਉਂਕਿ ਉਹਨਾਂ ਨੂੰ ਹੁਣ ਆਪਾਂ ਨੂੰ ਖੁਰਾਕ ਦੀ ਲੋੜ ਆ ਦੇਣ ਦੀ, ਹੈ ਨਾ। ਖੁਰਾਕ ਦੇਣੀ ਪਊ, ਜਿਵੇਂ ਚਨੇ ਵਗੈਰਾ ਹੋ ਗਏ, ਹੈ ਨਾ, ਜਾਂ ਪਨੀਰ ਵਗੈਰਾ ਹੋ ਗਿਆ, ਫਰੂਟਸ ਵਗੈਰਾ ਹੋ ਗਏ, ਇੱਦਾਂ ਦਾ ਪਾਣੀ ਵੱਧ ਤੋਂ ਵੱਧ ਕਿਹਾ ਡਾਕਟਰ ਸਾਹਿਬ ਨੇ, ਹੈ ਨਾ। ਇਹ ਚੀਜ਼ਾਂ ਆਪਾਂ ਨੂੰ ਦੇਣੀਆਂ ਪੈਣਗੀਆਂ। ਅੱਜ ਮੈਂ ਇੱਥੇ ਲੱਗੀ ਹਾਂ ਪਨੀਰ ਪਾੜਨ, ਭੁਰਜੀ ਵੀ ਬਣਾ ਦੂੰਗੀ, ਨਾਲ ਹੀ ਮੂੰਗੀ ਦੀ ਦਾਲ ਬਣਾਈ ਆ, ਮਤਲਬ ਕਿ ਮਸਾਲਾ ਬਣਾ ਰਹੀ ਹਾਂ ਮੂੰਗੀ ਦਾਲ ਦਾ। ਤੇ ਉਹਦੇ ਵਿੱਚ ਆਪਾਂ ਹੁਣ ਮੈਂ ਬੈਕ ਕੈਮਰੇ ਨਾਲ ਦਿਖਾਉਣੀ ਆ। ਤੇ ਬਲੌਗ ਦੇਖੋ ਥੋੜ੍ਹਾ ਹੀ ਬਣ ਪਾਇਆ ਉੱਥੇ, ਕਿਉਂਕਿ ਫਿਰ ਵਧੀਆ ਵੀ ਨਹੀਂ ਲੱਗਦਾ ਜੀ ਹਸਪੀਟਲ ਦੇ ਵਿੱਚ। ਇੱਕ ਤਾਂ ਦੇਖੋ ਉੱਥੇ, ਹੈ ਨਾ, ਮਰੀਜ਼ ਹੁੰਦੇ ਨੇ, ਮੇਰਾ ਫਿਰ ਉੱਥੇ ਬਿਲਕੁਲ ਵੀ ਇਹ ਨਹੀਂ ਹੁੰਦਾ ਵੀ ਹੋਰ ਭੈਣ ਭਰਾ ਹੁੰਦੇ ਨੇ ਨਾ, ਕਈਆਂ ਨੂੰ ਚਲੋ ਇਹ ਹੋ ਜਾਂਦਾ, ਪਰ ਨਹੀਂ ਕਿਸੇ ਨੇ ਕਿਹਾ, ਪਰ ਫਿਰ ਵੀ ਐਂ ਹੋ ਜਾਂਦਾ ਵੀ ਨਹੀਂ, ਹੈ ਨਾ, ਕਿਸੇ ਦੀ ਕਿਉਂ ਉਹ ਕਰਨੀ ਹੈ, ਵੀਡੀਓ ਬਣਾਉਣੀ ਆ। ਮੈਨੂੰ ਹੋ ਜਾਂਦਾ, ਮੈਨੂੰ ਬਹੁਤ ਜ਼ਿਆਦਾ ਹੁੰਦਾ ਇਸ ਤਰ੍ਹਾਂ, ਬਾਕੀ ਵਧੀਆ ਵੀ ਨਹੀਂ ਲੱਗਦਾ ਜੀ ਹਸਪੀਟਲ ਦੇ ਵਿੱਚ ਇਸ ਤਰ੍ਹਾਂ, ਹੈ ਨਾ, ਸਾਰਾ ਕੁਛ ਉਹ ਕਰਨਾ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਦੱਸਿਆ ਹੋਇਆ ਸੀ ਵੀ ਆਪਰੇਸ਼ਨ ਹੋਣਾ ਗਾ, ਹੈ ਨਾ। ਥੋੜ੍ਹਾ ਬਹੁਤਾ ਚਲੋ ਸ਼ੇਅਰ ਕਰਤਾ ਵੀ ਬਾਹਲਾ ਮੈਨੂੰ ਇਹ ਨਹੀਂ ਹੁੰਦਾ ਵੀ ਉੱਥੇ ਵੀ ਜਾ ਕੇ ਮੈਂ ਵੀਡੀਓ ਬਣਾ ਲਈ, ਉੱਥੇ ਮੈਨੂੰ ਇਹ ਨਹੀਂ ਹੁੰਦਾ, ਹੈ ਨਾ। ਚਲੋ ਜੀ, ਦਿਖਾਉਣੇ ਤੁਹਾਨੂੰ ਤੇ ਇਸ ਵੀਡੀਓ ਫਿਰ ਆਪਾਂ ਇੱਥੇ ਐਂਡ ਕਰਾਂਗੇ। ਤੇ ਕੱਲ੍ਹ ਤੋਂ ਆਪਣੇ ਵਲੌਗ ਨੇ ਜਿਹੜੇ ਉਸੇ ਤਰ੍ਹਾਂ ਹੀ ਆਇਆ ਕਰਨਗੇ, ਕਿਉਂਕਿ ਹੁਣ ਘਰ ਆ ਗਏ ਆਪਾਂ, ਹੁਣ ਥੋੜ੍ਹਾ ਜਿਹਾ ਰਿਲੈਕਸ ਹੋ ਜਾਂਗੇ ਤੇ ਆਪਣੇ ਆਪਣੇ ਕੰਮ ਵੀ ਚੱਲਦੇ ਰਹਿਣਗੇ ਨਾਲ ਨਾਲ। ਕਲੇਰ ਸਾਹਿਬ ਦੀ ਸੰਭਾਈ ਤੇ ਦੇਖੋ ਕੰਮ ਤਾਂ ਮੇਰੇ ਵੱਧ ਗਏ, ਪਰ ਚਲੋ ਕੋਈ ਗੱਲ ਨਹੀਂ ਜੀ, ਵਾਹਿਗੁਰੂ ਜੀ ਆਪੇ ਹੌਸਲਾ ਵੀ ਦੇਣਗੇ ਤੇ ਤਾਕਤ ਵੀ ਦੇਣਗੇ, ਹੈ ਨਾ। ਕਿਉਂਕਿ ਹੁਣ ਸਾਰੇ ਕੰਮ ਜਿਹੜੇ ਹੁਣ ਕਲੇਰ ਸਾਹਿਬ ਨੂੰ ਚੱਕਣਾ, ਧਰਨਾ, ਨਵਾਉਣਾ ਸਭ ਕਰਨਾ ਪਊਗਾ ਜੀ, ਹੈ ਨਾ। ਚਲੋ ਜੀ, ਇਸ ਵਲੌਗ ਦਾ ਆਪਾਂ ਐਂਡ ਕਰਾਂਗੇ। ਇੱਕ ਵਾਰ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਦੇਖੋ ਲਗਭਗ ਪਨੀਰ ਆ ਜਿਹੜਾ ਫਟ ਚੁੱਕਿਆ। ਇਹਦੇ ਵਿੱਚ ਸਿਰਫ ਤੁਸੀਂ ਸਿਰਕਾ ਪਾ ਸਕਦੇ ਹੋ, ਸਿਰਕਾ ਪਾਣੀ ਦੇ ਵਿੱਚ ਘੋਲ ਕੇ ਇਸ ਤਰ੍ਹਾਂ ਪਾ ਦਿਓ। ਮੈਂ ਉਹ ਕੌਲੀ 'ਚ ਪਾਣੀ 'ਚ ਘੋਲ ਕੇ ਸਿਰਕਾ ਪਾਤਾ ਸੀਗਾ, ਉਹਦੇ ਨਾਲ ਜਿਹੜਾ ਪਨੀਰ ਆ ਫਟ ਗਿਆ। ਦੇਖੋ ਆਪਾਂ 2 ਕੁ ਮਿੰਟਾਂ ਤੱਕ ਪੁਣ ਕੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਦਾਂਗੇ ਤੇ ਆਪਾਂ ਭੁਰਜੀ ਵਰਜੀ ਬਣਾ ਦੇਵਾਂਗੇ। ਤੇ ਇੱਧਰ ਚਾਹ ਵੀ ਉਬਲ ਗਈ। ਇੱਧਰ ਅੱਜ ਖੁੱਲ੍ਹੀ ਬਣਾ ਰਹੀ ਹਾਂ ਦਾਲ। ਦਾਲ ਦੇ ਲਈ ਮਸਾਲਾ ਜਿਹੜਾ ਤਿਆਰ ਹੋ ਗਿਆ। ਦਾਲ ਆਪਾਂ ਇੱਧਰ ਭਿਉਂਤੀ ਪਈ ਹੈ ਮੂੰਗੀ ਮਸਰੀ ਦੀ। ਬਸ ਉਸ ਤੋਂ ਬਾਅਦ ਲਸਣ ਵੀ ਮੈਂ ਛਿੱਲ ਲਿਆ ਸੀਗਾ ਆ ਕੇ। ਆਹ ਦੇਖੋ, ਆਹ ਦੁੱਧ ਆਪਾਂ ਹੁਣ ਚਾਹ 'ਚ ਪਾਉਣ ਲਈ ਮੈਂ ਕੱਢ ਲਿਆ ਸੀਗਾ, ਬਾਕੀ ਦਾ ਪਨੀਰ ਪਾੜਤਾ ਤੇ ਆਪਾਂ ਨੇ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਚਾਹ 'ਚ ਪਾ ਦਿੰਦੇ ਹਾਂ। ਤੇ ਥੋੜ੍ਹਾ ਜਿਹਾ ਪਿੰਦਰ ਕਹਿੰਦਾ ਮੈਂ ਸ਼ਰਬਤ ਪੀਣਾ, ਉਹਦੇ ਲਈ ਰੱਖ ਦਿੰਦੇ ਹਾਂ। ਸ਼ਰਬਤ ਲਈ ਇੰਨਾ ਕਾਫੀ ਉਹਨੂੰ ਸ਼ਰਬਤ ਵੀ। ਲਓ ਜੀ, ਇੱਧਰ ਆਪਾਂ ਚੀਨੀ ਘੋਲ ਲਈ ਹੈ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਸ਼ਰਬਤ, ਯਾਨੀ ਕਿ ਜਿਹੜਾ ਉਹ ਆ ਰੂਹ ਅਫਜ਼ਾ, ਉਹ ਘੋਲਤਾ, ਜਿਹਨੂੰ ਆਪਾਂ ਸੰਦਲ ਵੀ ਕਹਿ ਦਿੰਦੇ ਹਾਂ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕਰ ਦਿੰਦੇ ਹਾਂ ਦੁੱਧ ਮਿਕਸ। ਪਿੰਦਰ ਲਈ ਬਣਾ ਰਹੀ ਹਾਂ ਮੈਂ। ਇਹਦੇ ਵਿੱਚ ਹੁਣ ਥੋੜ੍ਹੀ ਜਿਹੀ ਬਰਫ਼ ਪਾ ਦਾਂਗੇ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਪਾਣੀ। ਲਓ ਜੀ, ਆਪਾਂ ਇਹ 'ਚ ਪਾ ਦਿੰਦੇ ਹਾਂ ਦਾਲ, ਫਿਰ ਆਪਾਂ ਇਹਨੂੰ ਉੱਧਰ ਰੱਖ ਦਾਂਗੇ। ਚਾਹ ਉੱਧਰ ਉਬਲ ਗਈ ਹੈ।
ਚਲੋ ਜੀ, ਚਾਹ ਵੀ ਕਾਫੀ ਆਪਣੀ ਬਣ ਕੇ ਤਿਆਰ ਹੋ ਗਈ। ਇੱਧਰ ਆਪਾਂ ਦਾਲ ਵੀ ਰੱਖ ਦਿੱਤੀ ਤੇ ਸ਼ਰਬਤ ਵੀ ਬਣ ਕੇ ਤਿਆਰ, ਤੇ ਇੱਧਰ ਆਪਣਾ ਪਨੀਰ ਹੋ ਗਿਆ, ਇੱਧਰ ਚਾਹ ਵੀ ਬਣ ਗਈ। ਤੇ ਇਸ ਵੀਡੀਓ ਦਾ ਆਪਾਂ ਇੱਥੇ ਕਰਾਂਗੇ ਐਂਡ, ਤੇ ਕੱਲ ਤੋਂ ਤੁਹਾਨੂੰ ਪ੍ਰੋਪਰ ਵੀਡੀਓ ਜਿਹੜੇ ਡੇਲੀ ਮਿਲਿਆ ਕਰਨਗੇ। ਤੇ ਇਸ ਵੀਡੀਓ ਦਾ ਕਰਦੇ ਜੀ ਐਂਡ। ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਕੱਲ ਨੂੰ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.